ਵੀਵਰ, ਮੈਂ ਯਾਸਰ ਸੰਧੂ ਹਾਂ, ਤੁਸੀਂ ਟਰੈਕਟਰ ਜ਼ੋਨ ਦੇਖ ਰਹੇ ਹੋ। ਮਸ਼ੀਨ ਚੱਲ ਰਹੀ ਹੈ ਛੱਲੀਆਂ ਦੀ ਕਟਾਈ ਕਰਨ ਵਾਲੀ, ਟਾਈਮ ਦੀ ਬਚਤ ਹੋ ਜਾਂਦੀ ਹੈ। ਆਮਰ ਹਨੀਫ ਸਾਹਿਬ ਮੌਜੂਦ ਨੇ। ਭਾਈ ਆਮਰ, ਤੁਸੀਂ ਇਹਦੀ ਕਟਾਈ ਮਸ਼ੀਨ ਦੀ ਕੀ ਲੈ ਰਹੇ ਜੇ?
ਸਤਾਰਾਂ ਅਠਾਰਾਂ ਹਜ਼ਾਰ।
ਇੱਕ ਕਿੱਲੇ ਦੇ ਉੱਤੇ ਤਕਰੀਬਨ ਮਸ਼ੀਨ ਕਿੰਨਾ ਟਾਈਮ ਲਾ ਦਿੰਦੀ ਹੈ?
ਤਕਰੀਬਨ ਗ- ਡੇਢ ਘੰਟਾ। ਇਹ ਦਿਨ ਦੇ ਤਕਰੀਬਨ ਸੱਤ ਅੱਠ ਕਿੱਲੇ ਹੀ ਕੱਟਦੀ ਹੈ।
ਇੱਕ ਮਸ਼ੀਨ ਕੱਟ ਜਾਂਦੀ ਹੈ?
ਹਾਂਜੀ।
ਸੱਤ ਅੱਠ ਕਿੱਲੇ ਸਿਰਫ?
ਸਿਰਫ।
ਅੱਛਾ, ਇਹਦੇ ਵਿੱਚ ਨੁਕਸਾਨ ਦਾ ਕੋਈ ਖਦਸ਼ਾ ਤਾਂ ਨਹੀਂ ਹੁੰਦਾ?
ਨੁਕਸਾਨ ਹੈ, ਪਰ ਪਰ ਬਰਦਾਸ਼ਤ ਵਿੱਚ ਹੈ।
ਕੀ ਨੁਕਸਾਨ ਹੁੰਦਾ ਨੁਕਸਾਨ ਦੇ ਵਿੱਚ?
ਜਿਸ ਤਰ੍ਹਾਂ ਮਾਮੂਲ ਨਾਲ ਲੇਬਰ ਕੋ ਛੱਡ ਜਾਂਦੀ ਹੈ ਛੱਲੀ, ਕੋ ਦੋ ਤਿੰਨ ਗੱਟੂ ਛੱਡ ਜਾਂਦੀ ਹੈ, ਉਹ ਨੁਕਸਾਨ ਇਸੇ ਚ। ਬਹਰਹਾਲ ਇਹਦੇ ਟਾਈਮ ਦੀ ਬਚਤ ਹੈ।
ਟਾਈਮ ਦੀ ਬਚਤ ਹੈ।
ਹਾਂਜੀ।
ਲੇਬਰ ਜਿਹੜਾ ਨੁਕਸਾਨ ਜਿੱਦਾਂ ਕਰਦੀ ਹੈ, ਉਹ ਤਾਂ ਚਲੋ ਨਜ਼ਰ ਨਹੀਂ ਆਉਂਦਾ, ਇਹਦੇ ਵਿੱਚ ਥੱਲੇ ਰੂਟਰ ਚਲਾਇਆ ਹੁੰਦਾ।
ਇਹਦੇ ਵਿੱਚ ਨਜ਼ਰ ਆਉਂਦਾ ਹੈ, ਉਹ ਬੰਦਾ ਚੋ- ਅਟ- ਕਰ ਸਕਦਾ ਹੈ।
ਮਸ਼ੀਨ ਦੇ ਮਤਲਬ ਜਿਹੜੇ ਦੋ ਬੰਦੇ ਗੱਟੂ ਚੁੱਕ ਕੇ ਤੁਰੇ ਫਿਰਦੇ ਹੁੰਦੇ ਆ,
ਹਾਂਜੀ। ਲੇਬਰ ਵਾਲੇ ਬੰਦੇ ਜਿਹੜੇ ਨੇ ਉਹ ਕਵਰ ਕਰ ਸਕਦੇ ਨੁਕਸਾਨ।
ਉਹ ਕਵਰ ਕਰ ਸਕਦੇ ਆ।
ਹਾਂਜੀ।
ਅੱਛਾ, ਜੇਕਰ ਲੇਬਰ ਕੋਲੋਂ ਤੁੜਾਈ ਹੈ ਤੇ ਇਸ ਟਾਈਮ ਲੇਬਰ ਦੀ ਤੁੜਾਈ ਕੀ ਹੈ?
ਲੇਬਰ ਦੀ ਤੁੜਾਈ ਤਕਰੀਬਨ ਚੌਦਾਂ ਪੰਦਰਾਂ ਹਜ਼ਾਰ ਰੁਪਏ ਚੱਲ ਰਹੀ ਹੈ, ਪਰ ਉਹ ਟਾਂਡਾ ਕ੍ਰੈਸ਼ ਨਹੀਂ ਕਰ ਤੇ ਦੇ ਸਕਦੇ ਨਾ।
ਚੌਦਾਂ ਪੰਦਰਾਂ ਹਜ਼ਾਰ। ਅੱਛਾ, ਉਹ ਟਾਂਡਾ ਨਹੀਂ ਭੰਨ ਕੇ ਦਿੰਦੇ। ਟਾਂਡਿਆਂ ਦਾ ਬੜਾ ਮਸਲਾ ਬਣਦਾ, ਤੁਸੀਂ ਟਾਂਡਾ ਵੀ ਕ੍ਰੈਸ਼ ਕਰ ਰਹੇ ਨਾਲ।
ਹਾਂਜੀ, ਟਾਂਡਾ ਵੀ ਕ੍ਰੈਸ਼ ਹੋ ਰਹੀ ਹੈ।
ਠੀਕ ਹੈ।
ਹੂੰ।
ਤੇ ਇਹ ਮਸ਼ੀਨ ਚਾਈਨੀਜ਼ ਮਸ਼ੀਨ ਹੈ?
ਇਹ ਚਾਈਨਾ ਦੀ ਹੈ ਜੀ।
ਇਹਦੀ ਵੈਲਿਊ ਕੀ ਹੈ, ਕੀਮਤ ਕੀ ਹੈ ਇਹਦੀ?
ਇਹਦੀ ਵੈਲਿਊ ਤਕਰੀਬਨ ਕਰੋੜ ਤੋਂ ਪਲੱਸ ਹੈ।
ਇਸ ਟਾਈਮ?
ਇਸ ਟਾਈਮ ਨਵੀਂ ਦੀ।
ਅੱਛਾ, ਪਾਕਿਸਤਾਨ ਦੇ ਵਿੱਚ ਕਾਮਯਾਬ ਹੈ?
ਹਾਂਜੀ। ਹਾਂਜੀ, ਚੱਲ ਰਹੀ ਹੈ, ਕਾਮਯਾਬ ਹੈ।
ਇਸ ਤੋਂ ਇਲਾਵਾ ਵੀ ਕੋਈ ਹੋਰ ਕੰਪਨੀਆਂ ਦੀਆਂ ਆਈਆਂ ਕਿ ਚਾਈਨਾ ਦੀਆਂ ਜ਼ਿਆਦੀਆਂ ਨੇ?
ਕਿ ਨਹੀਂ, ਇਹ ਚਾਈਨਾ ਦੀਆਂ ਦੋ ਤਰ੍ਹਾਂ ਦੀਆਂ ਨੇ, ਇੱਕ ਬੋਇਓ ਹੈ ਤੇ ਇੱਕ ਇਹ ਡਿਫੋਂਗ ਹੈ। ਬੋਇਓ ਪੁਰਾਣੇ ਮਾਡਲਾਂ 'ਚ, ਰੈੱਡ ਰੈੱਡ ਕਲਰ 'ਚ, ਤੇ ਇਹ ਜੀ ਨਵੇਂ ਕਲਰ, ਨਵਾਂ ਮਾਡਲ ਹੈ ਪਿਆ।
ਦੋਨੋਂ ਸਹੀ ਹੈ, ਸਹੀ ਹੈ,
ਇਹ ਵੀਹ ਮਾਡਲ ਹੈ ਮਸ਼ੀਨ, ਬਾਈ ਮਾਡਲ ਇਹ ਪਈ।
ਸਹੀ ਹੈ,
ਹਾਂਜੀ, ਵੀਹ ਮਾਡਲ ਉਹ ਪਰਲੇ ਪਾਸੇ ਚੱਲ ਰਹੀ ਹੈ।
ਸਹੀ ਹੈ।
ਤੇ ਇਨਸ਼ਾਅੱਲਾ ਕੱਲ ਤੁਹਾਨੂੰ ਚੌਵੀ ਮਾਡਲ ਹੀ ਵਿਖਾਵਾਂਗੇ।
ਅੱਛਾ, ਕੋਈ ਨਵਾਂ ਮਾਡਲ ਵੀ ਆ ਗਿਆ?
ਹਾਂਜੀ, ਚੌਵੀ ਮਾਡਲ ਵੀ ਵਿਖਾਵਾਂਗੇ ਇਨਸ਼ਾਅੱਲਾ।
ਜਿਹੜੀ ਚੌਵੀ ਮਾਡਲ ਆ, ਉਹ ਵੀ ਸੇਮ ਮਸ਼ੀਨ ਹੈ ਜਾਂ ਕੋਈ ਫਰਕ ਹੈ?
ਨਹੀਂ, ਉਹ ਰੈੱਡ ਤੇ ਵਾਈਟ ਦਿੱਤੀ ਇਹਨੇ, ਇਹੋ ਡਿਫੋਂਗ।
ਸਹੀ ਹੈ।
ਹਾਂਜੀ।
ਤੇ ਫਾਰਮਰ ਜਿਹੜਾ ਆ, ਉਹ ਤੁਹਾਡੀ ਇਹ ਜਿਹੜੀ ਕਾਰਕਰਦਗੀ ਹੈ ਮਸ਼ੀਨ ਦੀ, ਉਹਦੇ ਤੋਂ ਮੁਤਮਿਨ ਹੈ?
ਹਾਂਜੀ, ਬਿਲਕੁਲ ਮੁਤਮਿਨ ਨੇ।
ਤੁਹਾ ਤੁਸੀਂ ਇਹ ਕਿਹੜੇ ਇਲਾਕੇ 'ਚ ਇਸ ਟਾਈਮ ਕਟਾਈ ਕਰ ਰਹੇ ਹੋ?
ਰੱਤੇ ਟਿੱਬੇ 'ਚ।
ਵਿਹਾੜੀ ਦੇ ਏਰੀਆ 'ਚ?
ਹਾਂਜੀ, ਵਿਹਾੜੀ ਦੇ ਏਰੀਏ।
ਤੁਸੀਂ ਕਿੱਥੇ ਤੱਕ ਕਟਾਈ ਕਰ ਸਕਦੇ ਆ, ਕਿਹੜੇ ਏਰੀਆ ਤੱਕ?
ਅਸੀਂ ਵਿਹਾੜੀ 'ਚ ਹੀ ਕਟਾਈ ਕਰ ਸਕਦੇ ਹਾਂ, ਇਸ ਤੋਂ ਬਾਹਰ ਨਹੀਂ ਕਰ ਸਕਦੇ।
ਠੀਕ ਹੈ। ਤਾਂ ਆਪਣਾ ਕੋਈ
ਹਾਂਜੀ, ਵਿਹਾੜੀ ਤੋਂ ਮੁਰਾਦ ਹੈ ਮੈਲਸੀ ਹੈ, ਲੁੱਡਣ ਹੈ, ਬੂਰੇ ਵਾਲਾ ਦੇ ਅੱਗੇ ਪਿੱਛੇ।
ਸਹੀ ਹੈ।
ਬਸ।
ਤੇ ਨਾਲ ਫਾਰਮਰ ਨੇ ਬਾਈ ਵਿਕਾਸ ਸਾਹਿਬ। ਬਾਈ ਵਿਕਾਸ, ਇਸ ਮਸ਼ੀਨ ਦੀ ਜਿਹੜੀ ਕਾਰਕਰਦਗੀ ਆ, ਤੁਸੀਂ ਉਹਦੇ ਤੋਂ ਕਿੰਨੇ ਪਰਸੈਂਟ ਮੁਤਮਿਨ ਹੋ?
ਦੇਖੋ ਜੀ, ਐਜ਼ ਏ ਫਾਰਮਰ ਤਾਂ ਵੈਸੇ ਤਾਂ ਇਹ ਜ਼ਮੀਨ ਜਲਦੀ ਵਿਹਲੀ ਕਰ ਦਿੰਦੀ ਹੈ ਜੀ, ਤੇ ਤਕਰੀਬਨ ਕੋਈ ਤਿੰਨ ਚਾਰ ਪਰਸੈਂਟ ਇਹ ਐਵਰੇਜ ਤੇ ਫਰਕ ਪਾਉਂਦੀ ਆ ਵੀ ਘੱਟ ਨਿਕਲਦੀ ਐਵਰੇਜ।
ਹੂੰ। ਅੱਛਾ, ਘੱਟ ਨਿਕਲਣ ਦੀ ਵਜ੍ਹਾ ਕੀ ਸਮਝਦੇ ਹੋ ਤੁਸੀਂ?
ਘੱਟ ਨਿਕਲਦੀ, ਉਹਦੀ ਵਜ੍ਹਾ ਇਹ ਹੈ ਕਿ ਇਹ ਮਸ਼ੀਨ ਛੱਲੀ ਦੀ ਬੈਕ ਸਾਈਡ ਤੋਂ ਤਕਰੀਬਨ ਦਾਣੇ ਤੋੜ ਦਿੰਦੀ ਆ, ਕੋਈ ਚਾਰ ਪੰਜ ਦਾਣੇ ਤੋੜ ਦਿੰਦੀ ਹੈ।
ਸਹੀ ਹੈ।
ਤੇ ਜਿਹੜੀ ਆਪਣੇ ਸਾਹਮਣੇ ਮਸ਼ੀਨ ਖੜੀ, ਇਹ ਥੋੜ੍ਹੇ ਜ਼ਿਆਦਾ ਤੋੜਦੀ ਹੈ।
ਅੱਛਾ,
ਤੇ ਇੱਧਰ ਲੱਗੀ ਇੱਕ ਮਸ਼ੀਨ ਹੈ, ਉਹ ਮਸ਼ੀਨ
ਓਵਰਆਲ ਜਿਹੜੀ ਯਾਨੀ ਸਹੀ ਮਸ਼ੀਨ ਹੈ ਸੌ ਪਰਸੈਂਟ, ਉਹ ਉਹ ਵੀ ਬੋਰਦੀ ਹੈ, ਛੱਲੀ ਨੂੰ ਡੈਮੇਜ ਕਰਦੀ ਹੈ?
ਹਾਂ, ਉਹ ਵੀ ਭੋਰਦੀ ਹੈ ਜੀ ਦਾਣੇ, ਥੋੜ੍ਹਾ ਜਿਹਾ ਡੈਮੇਜ ਕਰਦੀ ਹੈ ਜਿਹੜੀ।
ਅੱਛਾ,
ਵੈਸੇ ਇਹ ਬਿਹਤਰ ਹੈ ਕਿਸਾਨ ਵਾਸਤੇ, ਇੱਕ ਤਾਂ ਲੇਬਰ ਤੋਂ ਜਾਨ ਛੁੱਟ ਜਾਂਦੀ ਹੈ ਜੀ, ਦੂਸਰਾ ਜ਼ਮੀਨ ਜਲਦੀ ਫਾਰਗ ਹੋ ਜਾਂਦੀ ਬੰਦੇ ਦੀ।
ਹੂੰ,
ਕਿਸਾਨ
ਸਹੀ ਹੈ। ਅੱਛਾ, ਇਹ ਕਟਾਈ ਜਿਹੜੀ ਹੈ ਸਰਦੀਆਂ ਦੀ ਤੇ ਗਰਮੀਆਂ ਦੀ ਭਾਈ ਦੋਨੋਂ ਕਰ ਲੈਂਦੀ ਹੈ?
ਕਰ ਦੋਵੇਂ ਲੈਂਦੀ ਹੈ, ਪਰ ਆਪਣੇ ਇਲਾਕੇ ਦੇ ਵਿੱਚ ਸਰਦੀਆਂ ਵਾਸਤੇ ਤੇ ਕੋਈ ਤਵੱਜੋ ਨਹੀਂ ਦਿੰਦਾ, ਕਿਉਂਕਿ ਉਹ ਸਰਦੀਆਂ ਦੀ ਮਕਈ ਅਕਸਰ ਚਾਰੇ ਤੇ ਕੱਟੀ ਜਾਂਦੀ ਹੈ।
ਹੂੰ, ਸਹੀ ਹੈ। ਆਮ ਤੌਰ ਤੇ ਕਹਿੰਦੇ ਵੀ ਸਰਦੀਆਂ ਦੀ ਕਟਾਈ ਨਹੀਂ ਕਰਦੀ, ਉਹਦੇ ਵਿੱਚ ਕੀ ਮਸਲਾ ਹੁੰਦਾ ਵੀ ਸਰਦੀਆਂ ਦੀ ਕਟਾਈ ਕਿਉਂ ਨਹੀਂ ਕਰਦੀ?
ਸਰਦੀਆਂ ਦੀ ਕਟਾਈ ਇਹੀ ਮਸਲਾ ਹੋ ਸਕਦਾ ਕਿ ਇਹਦੇ ਵੱਤਰ ਜ਼ਿਆਦਾ ਹੁੰਦਾ ਜੀ, ਛੱਲੀ ਜ਼ਿਆਦਾ ਗਿੱਲੀ ਹੈ, ਉਹ ਛਲਾਈ ਨਹੀਂ ਪੂਰੀ ਕਰਦੀ।
ਅੱਛਾ, ਛੱਲੀ ਦੀ ਛਲਾਈ ਉਹਦਾ ਪਰਦਾ ਪ੍ਰੋਪਰ ਨਹੀਂ ਲੱਥਦਾ।
ਗਰਮੀ ਦੇ ਵਿੱਚ ਤਾਂ ਪਰਦਾ ਪਰਦਾ ਰਹਿ ਵੀ ਜਾਵੇ ਨਾ, ਗਰਮੀ ਦੇ ਵਿੱਚ ਥੋੜਾ ਬਹੁਤਾ ਪਰਦਾ ਰਹਿ ਵੀ ਜਾਵੇ ਤੇ ਉਹ ਸੁੱਕ ਜਾਂਦਾ ਵਾ, ਜਲਦੀ ਸੁੱਕ ਜਾਂਦਾ।
ਸਹੀ ਹੈ। ਆਮ ਤੌਰ ਤੇ ਆਪਣੇ ਇਲਾਕੇ ਦੇ ਵਿੱਚ ਜਿਹੜੀ ਮਜ਼ਦੂਰੀ ਚੱਲਦੀ ਪਈ ਹੈ, ਉਹ ਅਗਰ ਮਜ਼ਦੂਰ ਕੋਲ ਕਟਾਈਏ ਤਾਂ ਕਿੰਨੀ ਮਜ਼ਦੂਰੀ ਲਏਗਾ?
ਮਜ਼ਦੂਰੀ ਜੀ ਵੈਸੇ ਚੱਲ ਰਹੀ ਹੈ ਜੀ ਬਾਰਾਂ ਤੇਰਾਂ ਹਜ਼ਾਰ ਰੁਪਏ ਜੀ।
ਉਹਨਾਂ ਨੇ ਤੋੜ ਕੇ ਛੱਲੀਆਂ ਛਿੱਲ ਕੇ ਆਪਾਂ ਨੂੰ
ਤੋੜ ਕੇ ਛੱਲੀਆਂ ਦੇ ਕੇ ਲੋਡ ਕਰ ਦੇਣੀਆਂ ਜੀ।
ਸਹੀ ਹੈ।
ਤੇ ਉਹ ਵੈਸੇ ਕਿਸਾਨ ਨੂੰ ਵੇਖਿਆ ਜਾਵੇ ਨਾ, ਟਰੈਕਟਰ ਟਰਾਲੀ ਨਾਲ ਹੋਣ ਦੇ ਉਹ ਚੌਦਾਂ ਸਾਢੇ ਚੌਦਾਂ ਹਜ਼ਾਰ ਰੁਪਏ ਪੈ ਹੀ ਜਾਂਦੀ ਹੈ ਜੀ।
ਹੂੰ ਹਾਂ, ਤੇਲ ਖਰਚਾ ਵੀ ਆ ਜਾਂਦਾ, ਬੰਦੇ ਵੀ ਮਸਰੂਫ ਹੋ ਜਾਂਦੇ ਆ।
ਹਾਂਜੀ, ਮਸਰੂਫ ਹੋ ਜਾਂਦੇ ਆ।
ਜਿੰਨਾ ਕੁ ਨੁਕਸਾਨ ਇਹ ਕਰਦੀ ਆ, ਕਿਆ ਲੇਬਰ ਵੀ ਓਨਾ ਕੁ ਕਰਦੀ ਹੈ ਜਾਂ ਲੇਬਰ ਦੇ ਉੱਤੇ ਜ਼ਿਆਦਾ ਕਰ?
ਲੇਬਰ ਦੇ ਉੱਤੇ ਜੇ ਤਾਂ ਜੀ ਲੇਬਰ ਹੋਵੇ ਚੰਗੀ ਤੇ ਫਿਰ ਨੁਕਸਾਨ ਹੁੰਦਾ ਨਹੀਂ ਹੈਗਾ, ਤੇ ਜੇ ਲੇਬਰ ਬੰਦਾ ਗੇੜਾ ਨਾ ਮਾਰੇ ਮਗਰ ਲੇਬਰ ਦੇ ਤੇ ਫਿਰ ਲੇਬਰ ਇਹਦੇ ਨਾਲੋਂ ਜ਼ਿਆਦਾ ਨੁਕਸਾਨ ਕਰ ਜਾਂਦੀ।
ਹਾਂਜੀ। ਹੂੰ ਅੱਛਾ, ਤੇ ਤੁਸੀਂ ਕੀ ਕਹਿੰਦੇ ਹੋ ਵੀ ਇਹ ਠੀਕ ਆ ਅਗਰ ਕਿਸੇ ਨੇ ਜਲਦੀ ਕੰਮ ਕਰਾਉਣਾ?
ਮੇਰੇ ਹਿਸਾਬ 'ਚ ਬਿਲਕੁਲ ਬਿਹਤਰ ਹੈ ਜੀ, ਵੱਡੇ ਕਿਸਾਨਾਂ ਵਾਸਤੇ ਬਿਲਕੁਲ ਅੱਛੀ ਚੀਜ਼ ਹੈ ਜੀ ਇਹ।
ਸਹੀ ਹੈ। ਅੱਜ ਤਰੀਕ ਹੈ ਤਕਰੀਬਨ ਜੀ ਅਠਾਰਾਂ ਅਠਾਰਾਂ ਪੰਜ ਦੋ ਹਜ਼ਾਰ ਪੱਚੀ। ਮਕਈ ਦੇ ਰੇਟ ਦੇ ਹਵਾਲੇ ਨਾਲ ਕੋਈ ਮਾਲੂਮਾਤ ਤੁਹਾਡੇ ਕੋਲ ਹੈ ਵੀ ਕੀ ਰੇਟ ਹੈ ਅੱਜ?
ਮਕਈ ਦੇ ਰੇਟ ਨਾਲ ਤਕਰੀਬਨ ਕੋਈ ਸਾਢੇ ਉਨੱਤੀ ਸੌ ਰੁਪਏ।
ਇਹ ਆਪਣਾ ਇਲਾਕਾਈ ਰੇਟ ਆ, ਮੰਡੀ ਦਾ ਕੀ ਰੇਟ ਆ? ਮੈਂ ਸੁਣਿਆ ਬੱਤੀ ਤੇਤੀ ਸੌ ਤੱਕ ਮੰਡੀ ਜਾ ਰਹੀ।
ਉਹ ਜੀ ਇਲਾਕਾਈ ਰੇਟ ਆਪਣਾ ਉਨੱਤੀ ਸੌ ਪੰਜਾਹ ਰੁਪਏ ਜਾਂ ਤਿੰਨ ਹਜ਼ਾਰ ਰੁਪਏ ਤਕਰੀਬਨ।
ਕਿਸ ਮੈਕਸਚਰ ਦਾ ਰੇਟ ਹੈ ਜੀ ਇਹ?
ਇਹ ਹੈਗਾ ਜੀ ਚੌਦਾਂ ਮਾਸਟਰ ਪੰਦਰਾਂ ਮਾਸਟਰ ਦਾ।
ਠੀਕ ਹੈ।
ਸਰ, ਆਪਾਂ ਵਿਹਾੜੀ ਜ਼ਿਲ੍ਹਾ 'ਚ ਹੀ ਕਰ- ਕਟਾਈ ਕਰ ਸਕਦੇ ਹਾਂ ਨਾ, ਇਸ ਤੋਂ ਅੱਗੇ ਤਾਂ ਜਾ ਹੀ ਨਹੀਂ ਸਕਦੇ।
ਰਾਉਂਡ ਅਬਾਊਟ ਕਿੰਨਾ ਕਿਲੋਮੀਟਰ ਤੱਕ ਤੁਸੀਂ ਜਾ ਸਕਦੇ ਹੋ? ਵਿਹਾੜੀ ਏਰੀਆ ਤਾਂ ਬਹੁਤ ਵੱਡਾ ਬਣ ਜਾਂਦਾ ਨਾ।
ਵਿਹਾੜੀ, ਅਸੀਂ ਵਿਹਾੜੀ ਏਰੀਆ ਟੋਟਲ ਕਟਾਈ ਕਰ ਸਕਦੇ ਹਾਂ। ਅਸੀਂ ਖੈਰਪੁਰ ਤੱਕ ਕਟਾਈ ਕਰਨੀ ਹੈ।
ਅੱਛਾ,
ਸਾਡੀ ਬੁਕਿੰਗ ਵਿੱਚ ਹਾਸਲਪੁਰ ਕਟਾਈ ਕਰਨੀ ਹੈ, ਬਖਸ਼ਨ ਖਾਂ ਕਟਾਈ ਕਰਨੀ ਹੈ ਜਿਹੜੀ ਬੁਕਿੰਗ ਵਿੱਚ ਹੈ।
ਸਹੀ ਹੈ,
ਤੇ ਇਹ ਤਾਂ ਵਿਹਾੜੀ ਦੇ ਆਪਾਂ ਸੈਂਟਰ ਹੀ ਰੱਤਾ ਟਿੱਬਾ ਬੈਠੇ ਆਂ ਪਏ, ਇਹ ਤਾਂ ਕਟਾਈ ਕਰਨੀ ਕਰਨੀ ਹੈ ਕੱਚੀ ਪੱਕੀ ਤੱਕ, ਬੂਰੇ ਵਾਲੇ ਤੱਕ।
ਠੀਕ ਹੈ, ਠੀਕ ਹੈ। ਅਗਰ ਕੋਈ ਕਟਾਈ ਵਾਸਤੇ ਤੁਹਾਨੂੰ ਰਾਬਤਾ ਕਰਨਾ ਚਾਹਵੇ ਤੇ ਇਸ ਏਰੀਆ ਦੇ ਵਿੱਚ ਰਹਿ ਕੇ ਤੁਹਾਡਾ ਨੰਬਰ ਕੀ ਹੈ?
Zero three zero one four nine three seven double eight seven.